ਯਾਰ ਹੁਣ ਰੀਪਲੇ ਬੰਦ ਕਰੋ, ਮੈਂ ਤਾਂ ਕਹਿੰਦਾ ਯਾਰ ਹੁਣ ਹੀ ਬੰਦ ਕਰ ਦਿਓ। ਹੁਣ ਇਹ ਨੌਜਵਾਨ ਗੱਭਰੂ ਦੇ ਲਈ ਅਮਰੀਕਾ ਆਸਟ੍ਰੇਲੀਆ ਦਾ ਮੇਰੇ ਵੀਰੋ, ਕੰਗਾਰੂਆਂ ਵਾਲਾ ਜਿਹੜਾ ਪਹਿਲਾਂ ਆ ਰੀਪਲੇ ਬਾਈ ਜਾਣ ਕੇ ਬੰਦ ਨਹੀਂ ਹੋ ਸਕਦਾ ਯਾਰ ਕੌਡੀ 'ਚ। ਯਾਰ ਮੈਂ ਕਹਿੰਦਾ ਪੰਜਾਬ ਦੇ ਮੇਲੇ ਕਾਮਯਾਬ ਕਰਨੇ ਤਾਂ ਰੀਪਲੇ ਬੰਦ ਕਰ ਦਿਓ। ਸੱਚਾਈ ਬੋਲਦਾ ਅੱਜ ਇਹ, ਚਾਹੇ ਕੱਟ ਕੇ ਪਾ ਦਿਓ, ਜੇ ਪੰਜਾਬ ਦੇ ਮੇਲੇ ਕਾਮਯਾਬ ਕਰਨੇ ਆ ਤਾਂ ਰੀਪਲੇ ਬੰਦ ਕਰ ਦਿਓ। ਜੋ ਰੈਫਰੀ ਡਿਸੀਜਨ ਹੁੰਦਾ ਹੈ ਉਹੀ ਮੰਨਿਆ ਜਾਵੇ। ਤੇ ਵਧੀਆ ਗੱਲ ਆ ਰੀਪਲੇ ਮੇਰੇ ਵੀਰੋ ਡੇਢ ਡੇਢ ਦੋ ਦੋ ਘੰਟੇ ਖਾ ਜਾਂਦੇ ਆ ਟੂਰਨਾਮੈਂਟ ਦੇ, ਨਾ ਕੋਈ ਰਿਜ਼ਲਟ ਆਉਂਦਾ ਨਾ ਕੋਈ ਵਾਸਤਾ। ਇਹ ਮੇਰੀ ਬੇਨਤੀ ਆ ਪੰਜਾਬ ਦੀਆਂ ਕਮੇਟੀਆਂ ਨੂੰ, ਇਹ ਵੀ ਰਿਕੁਐਸਟ ਹੈ। ਆਓ ਸਾਹਮਣੇ ਛੇ ਮੈਦਾਨ ਦੇ ਵਿੱਚ।
ਆਓ ਰਵੀ ਕਹਿੰਦੇ ਕੈਮਰਾ ਮਲ ਕਬੱਡੀ ਪਾ ਰਿਹਾ ਰੁਪਿੰਦਰ ਨੇ। ਸੱਚੀ ਗੱਲ ਆਖੀ ਵੀ ਕਿਤੇ ਰੀਪਲੇ ਬੰਦ ਹੋ ਜਾਣ। ਸੱਚੇ ਚੰਗੇ ਟੂਰਨਾਮੈਂਟਾਂ ਨੂੰ ਐਪਰੀਸ਼ੀਏਟ ਕਰਨਾ ਸਾਡਾ ਫਰਜ਼ ਬਣਦਾ। ਪਿਛਲੇ ਦਿਨੀ ਤੀਹ ਤਰੀਕ ਨੂੰ ਮਹਿਲ ਕਲਾਂ ਦੇ ਵਿੱਚ ਮੇਲਾ ਹੋਇਆ, ਉੱਥੇ ਬੱਤੀ ਟੀਮਾਂ ਆਖੀਆਂ, ਉਹਨਾਂ ਨੇ ਤੇਤੀਵੀਂ ਟੀਮ ਐਂਟਰ ਨਹੀਂ ਕੀਤੀ। ਆਖਿਆ ਵੀ ਸਾਢੇ ਛੇ ਸੱਤ ਵਜੇ ਮੇਲਾ ਸਮਾਪਤ ਕਰ ਦੇਂਗੇ। ਦੁਨੀਆ ਨੂੰ ਕਰਕੇ ਵਿਖਾਇਆ। ਉੱਥੇ ਕਈ ਪਲੇਅਰਾਂ ਨੇ ਉਹਨਾਂ ਤੇ ਪ੍ਰੈਸ਼ਰ ਪਾਇਆ, ਰਿਸ਼ਤੇਦਾਰੀਆਂ ਕੱਢੀਆਂ ਗਈਆਂ। ਉਹ ਕਹਿੰਦੇ ਬੱਤੀ ਦਾ ਮਤਲਬ ਬੱਤੀ ਹੈ, ਉਹਨਾਂ ਨੇ ਕੋਈ ਰੀਪਲੇ ਨਹੀਂ ਰੱਖਿਆ। ਉਹ ਕਹਿੰਦੇ ਰੈਫਰੀ ਕਾਹਦੇ ਵਾਸਤੇ ਸੱਦੇ ਆ ਮਹਿਲ ਕਲਾਂ ਦੀ ਕਮੇਟੀ। ਮੈਂ ਅੱਜ ਵੀ ਐਡੇ ਵੱਡੇ ਮੇਲੇ ਤੇ ਮਹਿਲ ਕਲਾਂ ਦੀ ਕਮੇਟੀ ਦਾ ਧੰਨਵਾਦ ਕਰਦਾ, ਜੋ ਜੋ ਉਹਨਾਂ ਨੇ ਆਖਿਆ ਉਹਨਾਂ ਨੇ ਦੁਨੀਆ ਨੂੰ ਕਰਕੇ ਵਿਖਾਇਆ। ਇਹ ਚਾਹੀਦਾ ਵੀ ਹੈ। ਆਹ ਦੇਖੋ ਰੁਪਿੰਦਰਾ।
ਯਾਰ ਹੁਣ ਰੀਪਲੇ ਬੰਦ ਕਰੋ, ਮੈਂ ਤਾਂ ਕਹਿੰਦਾ ਯਾਰ ਹੁਣ ਹੀ ਬੰਦ ਕਰ ਦਿਓ। ਹੁਣ ਕੋਈ ਰੀਪਲੇ ਨਹੀਂ ਦਿੱਤਾ ਜਾਣਾ। ਰੇਸ਼ਮ, ਜਿਹੜਾ ਪਹਿਲਾ ਨੰਬਰ ਸੀ ਉਹਦਾ ਜੋ ਡਿਸੀਜਨ ਹੈਗਾ ਠੀਕ ਹੈ ਯਾਰ। ਹੁਣ ਘੰਟਾ ਘੰਟਾ ਇੱਥੇ ਹੋਰ ਖੜੇ ਰਵਾਂਗੇ, ਮੈਚ ਹੋਣ ਤੋਂ ਬਾਅਦ ਫੇਰ ਉਹੀ ਕਰੀ ਜਾਵਾਂਗੇ ਕੰਮ। ਕੋਈ ਰੀਪਲੇ ਨਹੀਂਗਾ, ਜੋ ਫੈਸਲਾ ਹੋ ਗਿਆ ਉਹ ਹੋ ਗਿਆ ਬਸ। ਇਹ ਤੋਂ ਬਾਅਦ ਕੋਈ ਰੀਪਲੇ ਨਹੀਂ ਮੰਗਣਾ, ਨਾ ਕਿਸੇ ਪਲੇਅਰ ਨੇ ਨਾ ਕਿਸੇ ਰੈਫਰੀ ਨੇ ਦੇਣਾ। ਪਲੀਜ਼ ਆਪਦਾ ਫੈਸਲਾ ਠੋਕ ਕੇ ਕਰੋ, ਹੱਥ ਬੰਨ ਕੇ ਬੇਨਤੀ ਆ। ਦੁੱਲਾ ਚੱਠੇ ਗੋਬਿੰਦਪੁਰੇ ਵਾਲਾ ਫੇਰ ਕਬੱਡੀ ਪਾਉਣ ਦੇ ਲਈ ਨੌਜਵਾਨ ਵਧਿਆ ਹੋਇਆ ਦੁੱਲਾ ਚੱਠਿਆਂ ਵਾਲਾ। ਇੱਕ ਪਾਸੇ ਜੱਗੂ ਹੈ ਔਰ ਦੂਜੇ ਪਾਸੇ ਫੂਲਾ ਸ਼ੂਸ਼ਕ ਵਾਲਾ ਕਰ ਗਿਆ ਕਮਾਲ। ਹੁਣ ਗੱਲ ਵੱਖਰੀ ਹੋਊ ਕਿ ਨਹੀਂ, ਪਰ ਪੁਆਇੰਟ ਜਿਹੜਾ ਹੈ ਰੇਡਰ ਦੇ ਹਿੱਸੇ ਜਾ ਜੁੜਿਆ। ਪੁਆਇੰਟ ਜਿਹੜਾ ਇਸ ਵੇਲੇ ਨੌਜਵਾਨ ਧਾਵੀ।